ਦੋਸਤੋ, ਸੋਚੋ ਦੁਨੀਆ ਵਿੱਚ ਇੱਕ ਐਸੀ ਫੌਜ ਹੋਵੇ ਜੋ ਕਿਸੇ ਤੋਂ ਨਾ ਡਰੇ ਤੇ ਨਾ ਉਸ ਨੂੰ ਮਰਨ ਦਾ ਡਰ ਹੋਵੇ, ਤਾਂ ਸੋਚੋ ਉਹ ਜੰਗ ਕਿਵੇਂ ਹੋਵੇਗੀ। ਪਰ ਇਹ ਸਭ ਸਾਰਥਕ ਕਰਨ ਲਈ Germany ਦਾ ਇੱਕ ਸਟਾਰਟਅਪ ਦਿਨ ਰਾਤ ਮਿਹਨਤ ਕਰ ਰਿਹਾ ਹੈ। Germany ਦੇ ਸਟਾਰਟਅਪ ਹੈਲਸਿੰਗ ਅਤੇ ਏਅਰ ਐਕਸ ਰੋਬੋਟਿਕਸ ਇੱਕ ਜਾਸੂਸੀ ਕਾਕਰੋਚਾਂ ਦੀ ਫੌਜ ਤਿਆਰ ਕਰ ਰਹੇ ਨੇ, ਜੋ ਭਵਿੱਖ ਦੀ ਜੰਗ ਵਿੱਚ ਅਹਿਮ ਭੂਮਿਕਾ ਨਿਭਾਉਣਗੇ। ਯੂਰਪ ਦੇ ਸਭ ਤੋਂ ਕੀਮਤੀ ਰੱਖਿਆ ਸਟਾਰਟਅਪ ਹੈਲਸਿੰਗ ਦੇ ਕੋ-ਫਾਊਂਡਰ ਗੁੰਡਬਰਟ ਸ਼ੇਰਿਫ ਲਈ ਯੂਕਰੇਨ ਤੇ ਰੂਸ ਦੇ ਹਮਲੇ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਸ਼ੇਰਿਫ ਨੂੰ ਚਾਰ ਸਾਲ ਪਹਿਲਾਂ ਆਪਣੀ ਕੰਪਨੀ ਸ਼ੁਰੂ ਕਰਨ ਤੋਂ ਬਾਅਦ, ਜੋ ਫੌਜੀ ਹਮਲਾਵਰ ਡਰੋਨ ਅਤੇ ਜੰਗ ਦੇ ਮੈਦਾਨ ਲਈ A I ਬਣਾਉਂਦੀ ਹੈ, ਨਿਵੇਸ਼ ਖਿੱਚਣ ਲਈ ਕਾਫੀ ਮਿਹਨਤ ਕਰਨੀ ਪਈ। ਪਰ ਹੁਣ ਇਸ ਸਟਾਰਟਅਪ ਲਈ ਨਿਵੇਸ਼ ਕੋਈ ਵੱਡੀ ਸਮੱਸਿਆ ਨਹੀਂ ਰਹੀ। ਮਿਊਨਿਕ ਸਥਿਤ ਇੱਕ ਕੰਪਨੀ ਨੇ ਪਿਛਲੇ ਮਹੀਨੇ ਇੱਕ ਫੰਡ ਰੇਜ਼ਿੰਗ ਇਵੈਂਟ ਵਿੱਚ ਆਪਣਾ ਮੁਲਾਂਕਣ ਦੋਗੁਣਾ ਤੋਂ ਵੀ ਵੱਧ ਵਧਾ ਕੇ ਬਾਰਾਂ ਅਰਬ ਡਾਲਰ ਕਰ ਲਿਆ ਹੈ। ਸ਼ੇਰਿਫ ਨੇ ਕਿਹਾ ਕਿ ਇਸ ਸਾਲ ਦਹਾਕਿਆਂ ਵਿੱਚ ਪਹਿਲੀ ਵਾਰ ਯੂਰਪ ਅਮਰੀਕਾ ਨਾਲੋਂ ਵੱਧ ਰੱਖਿਆ ਟੈਕਨੋਲੋਜੀ ਤੇ ਖਰਚ ਕਰ ਰਿਹਾ ਹੈ। ਮੈਕਿੰਜ਼ੀ ਐਂਡ ਕੰਪਨੀ ਦੇ ਪੂਰਵ ਸਾਥੀ ਦਾ ਕਹਿਣਾ ਹੈ ਕਿ ਯੂਰਪ ਰੱਖਿਆ ਨਵੀਨਤਾ ਵਿੱਚ ਮੈਨਹੈਟਨ ਪ੍ਰੋਜੈਕਟ ਵਾਂਗ ਇੱਕ ਬਦਲਾਅ ਦੇ ਕਿਨਾਰੇ ਤੇ ਖੜ੍ਹਾ ਹੈ, ਉਹ ਵਿਗਿਆਨਕ ਯਤਨ ਜਿਸ ਨੇ ਦੂਜੇ ਵਿਸ਼ਵ ਯੁੱਧ ਦੌਰਾਨ ਅਮਰੀਕਾ ਨੂੰ ਤੇਜ਼ੀ ਨਾਲ ਪਰਮਾਣੂ ਹਥਿਆਰ ਵਿਕਸਿਤ ਕਰਨ ਵਿੱਚ ਮਦਦ ਕੀਤੀ ਸੀ। ਚਾਂਸਲਰ ਫਰੈਡਰਿਕ ਮਰਜ਼ ਦੀ ਸਰਕਾਰ A I ਅਤੇ ਸਟਾਰਟਅਪ ਟੈਕਨੋਲੋਜੀ ਨੂੰ ਆਪਣੀਆਂ ਰੱਖਿਆ ਯੋਜਨਾਵਾਂ ਲਈ ਅਹੰਕਾਰਪੂਰਵਕ ਮੰਨਦੀ ਹੈ। ਸਟਾਰਟਅਪਸ ਨੂੰ ਸਿੱਧਾ ਆਪਣੀ ਫੌਜ ਦੇ ਉੱਚ ਪੱਧਰ ਲਈ ਜੋੜਨ ਲਈ ਨੌਕਰਸ਼ਾਹੀ ਵਿੱਚ ਕਟੌਤੀ ਕੀਤੀ ਜਾ ਰਹੀ ਹੈ। ਨਾਜ਼ੀ ਸੈਨੀਵਾਦ ਦੇ ਸਦਮੇ ਅਤੇ ਯੁੱਧ ਉੱਤਰ ਸ਼ਾਂਤੀਵਾਦੀ ਸੋਚ ਤੋਂ ਪ੍ਰਭਾਵਿਤ ਹੋ ਕੇ Germany ਨੇ ਲੰਬੇ ਸਮੇਂ ਤੱਕ ਇੱਕ ਤੁਲਨਾਤਮਕ ਤੌਰ ਤੇ ਛੋਟਾ ਤੇ ਸਾਵਧਾਨ ਰੱਖਿਆ ਖੇਤਰ ਬਣਾ ਕੇ ਰੱਖਿਆ, ਜਿਸ ਨੂੰ ਅਮਰੀਕੀ ਸੁਰੱਖਿਆ ਦੀ ਗਰੰਟੀ ਮਿਲੀ ਹੋਈ ਸੀ। ਜੋਖਮ ਦੇ ਪ੍ਰਤੀ ਡਰ ਦੇ ਕਾਰਨ ਜਰਮਨ ਦਾ ਵਪਾਰਕ ਮਾਡਲ ਵੀ ਨਵੀਨਤਾ ਦੀ ਥਾਂ ਤੇ ਕ੍ਰਮਿਕ ਸੁਧਾਰਾਂ ਨੂੰ ਤਰਜੀਹ ਦਿੰਦਾ ਆਇਆ ਹੈ। Germany ਦੇ ਸੁਰੱਖਿਆ ਅਤੇ ਰੱਖਿਆ ਖੇਤਰ ਸੰਗਠਨ B D S B ਦੇ ਮੁਖੀ ਹਾਂਸ ਕ੍ਰਿਸਟੋਫ ਐਡਜ਼ਪੋਡੀਅਨ ਨੇ ਕਿਹਾ ਕਿ ਇੱਕ ਚੁਣੌਤੀ ਹੈ ਕਿ ਫੌਜੀ ਖਰੀਦ ਪ੍ਰਣਾਲੀ ਸਥਾਪਿਤ ਸਪਲਾਇਰਾਂ ਲਈ ਤਿਆਰ ਕੀਤੀ ਗਈ ਹੈ ਅਤੇ ਨਵੀਆਂ ਟੈਕਨੋਲੋਜੀਆਂ ਦੀ ਤੇਜ਼ ਰਫ਼ਤਾਰ ਲਈ ਇਹ ਯੋਗ ਨਹੀਂ। Germany ਵਿੱਚ ਕਈ ਰੱਖਿਆ startup artificial intelligence robot, mini ਪਣਡੁੱਬੀਆਂ ਅਤੇ ਜਾਸੂਸੀ ਕਾਕਰੋਚਾਂ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਸਰਕਾਰ ਵੱਲੋਂ ਸਮਰਥਨ ਵੀ ਦਿੱਤਾ ਜਾ ਰਿਹਾ ਹੈ। ਯੂਕਰੇਨ ਤੇ ਹਮਲੇ ਤੋਂ ਬਾਅਦ ਰੱਖਿਆ ਟੈਕਨੋਲੋਜੀ ਵਿੱਚ ਆਏ ਬੂਮ ਦੇ ਦੌਰਾਨ Germany ਦੀ ਹੈਲਸਿੰਗ ਨੇ ਆਪਣਾ ਮੁਲਾਂਕਣ ਵਧਾ ਕੇ ਬਾਰਾਂ ਅਰਬ ਡਾਲਰ ਕਰ ਲਿਆ। ਸਾਈਬਰ ਇਨੋਵੇਸ਼ਨ ਹੱਬ ਦੇ ਮੁਖੀ ਸਵੇਨ ਵੋਇਜ਼ਨੇਗਰ ਨੇ ਕਿਹਾ ਕਿ ਯੂਕਰੇਨ ਵਿੱਚ ਜੰਗ ਸਮਾਜਿਕ ਰਵੱਈਏ ਨੂੰ ਵੀ ਬਦਲ ਰਿਹਾ ਹੈ ਅਤੇ ਰੱਖਿਆ ਖੇਤਰ ਵਿੱਚ ਕੰਮ ਕਰਨ ਪ੍ਰਤੀ ਲੋਕਾਂ ਦੀ ਸੋਚ ਵੀ ਬਦਲ ਰਹੀ ਹੈ। ਉਹਨਾਂ ਕਿਹਾ ਕਿ ਹਮਲੇ ਤੋਂ ਬਾਅਦ ਤੋਂ Germany ਨੇ ਸੁਰੱਖਿਆ ਦੇ ਮੁੱਦੇ ਤੇ ਇੱਕ ਬਿਲਕੁਲ ਨਵਾਂ ਖੁੱਲ੍ਹਾਪਣ ਵਿਕਸਿਤ ਕੀਤਾ। Germany ਦਾ ਇੱਕ ਸਟਾਰਟਅਪ ਸਵਾਰਮ ਬਾਇਓਟੈਕਟਿਕਸ ਜਾਸੂਸੀ ਕਾਕਰੋਚਾਂ ਤੇ ਕੰਮ ਕਰ ਰਿਹਾ ਹੈ। ਇਹ ਉਹ Cockroach ਹਨ ਜੋ ਵਿਸ਼ੇਸ਼ ਛੋਟੇ ਬੈਕਪੈਕਸ ਨਾਲ ਲੈਸ ਹਨ, ਜੋ ਕੈਮਰਿਆਂ ਰਾਹੀਂ ਰੀਅਲ ਟਾਈਮ ਡਾਟਾ ਇਕੱਠਾ ਕਰਨ ਵਿੱਚ ਸਮਰੱਥ ਹਨ। ਮਨੁੱਖ ਦੂਰੋਂ ਹੀ ਰੋਬੋਟਿਕ ਕੀੜਿਆਂ ਦੀ ਗਤੀਵਿਧੀ ਨੂੰ ਨਿਯੰਤਰਿਤ ਕਰ ਸਕਣਗੇ। ਉਹਨਾਂ ਦਾ ਲਕਸ਼ ਦੁਸ਼ਮਣ ਭਰਪੂਰ ਮਾਹੌਲ ਵਿੱਚ ਨਿਗਰਾਨੀ ਅਤੇ ਜਾਣਕਾਰੀ ਦੇਣਾ ਹੈ। ਉਦਾਹਰਨ ਵਜੋਂ ਦੁਸ਼ਮਣ ਦੀ ਸਥਿਤੀ ਬਾਰੇ ਜਾਣਕਾਰੀ ਦੇਣਾ ਉਹਨਾਂ ਦਾ ਮੇਨ ਕੰਮ ਹੈ। ਕੰਪਨੀ ਦੇ ਸੀ ਈ ਓ ਸਟੈਫਨ ਵਿਲਹੇਮ ਨੇ ਕਿਹਾ ਕਿ ਜਿਉਂਦੇ ਕੀੜਿਆਂ ਤੇ ਆਧਾਰਿਤ ਸਾਡੇ ਬਾਇਓ ਰੋਬੋਟ ਨਰਵ ਉਤਪ੍ਰੇਰਨਾ ਸੈਂਸਰ ਅਤੇ ਸੁਰੱਖਿਅਤ ਸੰਚਾਰ ਮੋਡਿਊਲ ਨਾਲ ਲੈਸ ਹਨ। ਉਹਨਾਂ ਅੱਗੇ ਕਿਹਾ ਕਿ ਇਹਨਾਂ ਨੂੰ ਇਕੱਲੇ ਚਲਾਇਆ ਜਾ ਸਕਦਾ ਹੈ ਜਾਂ ਝੁੰਡ ਵਿੱਚ ਆਤਮ ਨਿਰਭਰ ਤਰੀਕੇ ਨਾਲ ਵੀ ਚਲਾਇਆ ਜਾ ਸਕਦਾ ਹੈ। ਸੋ ਇਸ ਪ੍ਰਕਾਰ ਐਸੀ ਫੌਜ ਤਿਆਰ ਕੀਤੀ ਜਾ ਰਹੀ ਹੈ ਜੋ ਨਾ ਕਿਸੇ ਤੋਂ ਡਰ ਰਹੀ ਹੈ ਤੇ ਨਾ ਹੀ ਉਸ ਨੂੰ ਖਤਮ ਕੀਤਾ ਜਾ ਸਕਦਾ ਹੈ, ਨਾ ਹੀ ਮਰਨ ਦਾ ਕੋਈ ਡਰ ਹੈ। ਤਾਂ ਇਹ ਜੰਗ ਦੀ ਸਥਿਤੀ ਨੂੰ ਪੂਰੀ ਤਰ੍ਹਾਂ ਬਦਲਣ ਦੀ ਤਾਕਤ ਰੱਖਦੇ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਕਦੋਂ ਇਹ ਪ੍ਰੋਜੈਕਟ ਵਾਕਈ ਹੀ ਜੰਗ ਦੇ ਮੈਦਾਨ ਵਿੱਚ ਉਤਰਦੇ ਨੇ ਤੇ ਜੰਗ ਵਿੱਚ ਕਿਸ ਤਰ੍ਹਾਂ ਬਾਜ਼ੀ ਪਲਟਦੇ ਨੇ।